ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ। ਤਿਆਰ ਹੋ ਗਿਆ ਮੈਂ, ਸਮਾਂ ਹੋ ਗਿਆ ਸਾਢੇ ਛੇ ਵਜੇ ਦਾ ਸਵੇਰ ਦਾ। ਹੁਣ ਮੈਂ ਜਾਣ ਲੱਗਿਆ ਜੀ ਸੁਲਤਾਨਪੁਰ ਲੋਧੀ ਵੱਲ ਨੂੰ। ਦੇਖਦੇ ਹਾਂ ਉਧਰ ਨੂੰ ਜਿੱਥੇ ਤੱਕ ਵੀ ਆਪਣੀ ਕਾਰ ਗਈ ਜਾਵਾਂਗੇ। ਜਿੱਧਰ ਫਲੱਡ ਆਏ ਵੇ ਨੇ, ਹੜ੍ਹ ਆਏ ਵੇ ਨੇ, ਉੱਧਰ ਜਾ ਰਹੇ ਹਾਂ ਜੀ ਤੇ ਦੇਖਣ ਜਾ ਰਹੇ ਹਾਂ ਤੇ ਪੁੱਛਣ ਜਾ ਰਹੇ ਹਾਂ ਭੈਣ ਭਰਾਵਾਂ ਨੂੰ ਕਿ ਹੁਣ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਮੇਨ ਜ਼ਰੂਰਤ ਹੈਗੀ ਆ। ਜੁੜੇ ਰਹੋ। ਹਾਂਜੀ ਦੋਸਤੋ, ਬਸ ਚਾਹ ਪੀ ਲਈ, ਛੇ ਵੱਜ ਕੇ ਸੰਤਾਲੀ ਮਿੰਟ ਹੋ ਗਏ, ਬਸ ਤੁਰਨ ਲੱਗੇ ਹਾਂ ਚਾਹ ਪੀ ਕੇ। ਆ ਰਹੇ ਹਾਂ ਸੁਲਤਾਨਪੁਰ ਲੋਧੀ ਵੱਲ ਨੂੰ, ਅਜਨਾਲੇ ਵੱਲ ਨੂੰ, ਕਪੂਰਥਲੇ ਵੱਲ ਨੂੰ। ਦੇਖਦੇ ਹਾਂ ਜਿੱਥੇ ਤੱਕ ਵੀ ਜਾ ਗਿਆ ਜਾਇਆ ਗਿਆ ਜਾਵਾਂਗੇ ਤੇ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਲਵ you. ਹਾਂਜੀ, ਤੁਰਨ ਲੱਗੇ ਹਾਂ ਜੀ ਘਰ। ਹਾਂਜੀ, ਆ ਖੜ ਗਿਆ ਮੈਂ ਇੱਥੇ, ਅਹ ਕਿਹੜਾ ਇਹ ਯਾਰ ਆਹ ਬਰਿਸ਼ਟਾ ਬਰੁਸ਼ਟਾ ਜਿਹਾ ਜਿਹੜਾ ਖੰਨੇ ਆ ਆਹ, ਇੱਥੇ ਵੇਟ ਕਰ ਰਹੇ ਹਾਂ, ਸਾਡੇ ਆ ਰਹੇ ਨੇ ਬੰਦੇ ਜਿਨ੍ਹਾਂ ਨੇ ਨਾਲ ਜਾਣਾ ਮੇਰੇ, ਉਹ ਆ ਰਹੇ ਨੇ, ਉਹਨਾਂ ਦੀ ਵੇਟ ਕਰ ਰਹੇ ਹਾਂ ਖੜਾ। ਹਾਂਜੀ, ਪੰਪ ਤੇ ਖੜੇ ਸੀਗੇ, ਤੇਲ ਪਵਾ ਰਹੇ ਸੀ, ਜਾ ਰਹੇ ਹਾਂ ਸੁਲਤਾਨਪੁਰ ਲੋਧੀ ਨੂੰ। ਆ ਭਾਈ ਬੈਠਾ ਮੁੰਡਾ ਚੋਬਰ, ਠੀਕ ਹੋ?
ਹਾਂਜੀ।
ਠੀਕ ਆ। ਘੱਟ ਲੱਗਦਾ ਪਹਿਲਾਂ ਨਾਲੋਂ ਨਾ, ਥੋੜਾ ਜਿਹਾ ਸਪੀਡ ਵੀ ਘੱਟ ਲੱਗਦੀ ਆ। ਹਾਂ, ਜਾ ਰਹੇ ਹਾਂ ਜੀ, ਆਹ ਲੁਧਿਆਣਾ ਟੱਪ ਕੇ ਜਿਹੜਾ ਪੁਲ ਆ ਉਹਦੇ ਉੱਪਰ ਹੈਗੇ ਆ, ਸੁਲਤਾਨਪੁਰ ਲੋਧੀ ਨੂੰ ਜਾ ਰਹੇ ਹਾਂ। ਲਾਹੌਰ ਵਾਲਾ ਹੈ ਜੀ ਪੁਲ ਆਹ, ਆਵਾਜ਼ ਆ ਰਹੀ ਹੈ ਨਾ। ਹਾਂਜੀ, ਬਿਆਸ ਦਰਿਆ ਤੋਂ ਹੈਗੇ ਆ ਜੀ ਅਸੀਂ ਚਾਰ ਦਸ ਕਿਲੋਮੀਟਰ ਮਗਰ। ਇੱਥੇ ਚਾਹ ਪੀਣ ਨੂੰ ਰੁਕੇ ਸੀਗੇ ਯਾਰ, ਹੁਣ ਕਿ ਚਾਹ ਪੀ ਲਈਏ, ਜੱਦੇ ਚੱਲੇ ਆ ਉੱਥੋਂ, ਜੱਦੀ ਚਾਹ ਹੀ ਨਹੀਂ ਪੀਤੀ ਹੈਗੀ। ਉਹ ਠੀਕ ਹੋ? ਸੁਲਤਾਨਪੁਰ ਲੋਧੀ ਚੱਲੇ ਆ। ਆ ਦੇਖੋ ਯਾਰ ਕਿੰਨਾ ਵਧੀਆ ਡੌਗ ਹੈਗਾ। ਕਿੰਨੇ ਮਹੀਨੇ ਦਾ ਆਹ?
ਇਹ ਚਾਲੀ ਦਿਨ ਦਾ ਜੀ।
ਚਾਲੀ ਦਿਨ ਦਾ। ਠੀਕ ਆ, ਠੀਕ ਆ। ਹੋ ਠੀਕ ਹੋ? ਚਾਹ ਪਾਣੀ ਕੁਛ
ਵਧੀਆ ਵਧੀਆ ਜੀ। ਨਹੀਂ ਨਹੀਂ ਚਾਚਾ ਜੀ, ਬਸ।
ਕਿੰਨੇ ਰੋਟੀ ਖਾਣ ਗਲਾਸ ਦੇ ਦੇ ਯਾਰ।
ਗਲਾਸ ਦੇ ਗਲਾਸ।
ਚਾਹ ਪੀ ਰਹੇ ਹਾਂ ਯਾਰ, ਚਾਹ ਬੜੀ ਘੈਂਟ ਬਣਾਈ ਆ ਢਾਬੇ ਵਾਲੇ ਨੇ। ਹੁਣ ਚੱਲ ਪੂ ਸਮਾਨ ਮੇਰੇ ਹਿਸਾਬ ਨਾਲ। ਆ ਯਾਰ ਸੁਲਤਾਨਪੁਰ ਲੋਧੀ ਖੜੇ ਆ ਭਤੀਜਿਓ, ਇੱਥੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਕਿਹੜੇ ਪਿੰਡ ਦੇ ਵਿੱਚ ਫਲੱਡ ਆਇਆ ਕਿਹੜੇ 'ਚ ਨਹੀਂ। ਤਿੰਨ ਚਾਰ ਜਣਿਆਂ ਨੂੰ ਪੁੱਛ ਲਿਆ। ਹੁਣ ਤਾਂ ਗਲਤ ਬਾਤ ਆ ਯਾਰ, ਰਸਤਾ ਇੰਨੀ ਦੂਰ ਤੋਂ ਹੀ ਆਏ ਆ ਯਾਰ। ਚਲੋ ਕੋਈ ਗੱਲ ਨਹੀਂ, ਮੱਥਾ ਟੇਕ ਲਾਂਗੇ। ਆਹੀ ਆ ਰਸਤਾ, ਚੱਲ ਚੱਲ ਚੱਲ।
ਦੇਖ ਲਓ ਭਾਈ ਹੁਣ। ਇਹੀ ਕਹਿੰਦਾ ਜੀ।
ਹਾਂਜੀ ਮਿੱਤਰ ਪਿਆਰਿਓ, ਸੁਲਤਾਨਪੁਰ ਲੋਧੀ ਪਹੁੰਚ ਗਏ ਅਸੀਂ। ਮੈਂ ਕਿਹਾ ਚਲੋ ਮੱਥਾ ਮੁੜਦੇ ਹੋਏ ਟੇਕਦੇ ਆਂ, ਪਹਿਲਾਂ ਗਾਹਾਂ ਚੱਲਦੇ ਆਂ। ਦੇਖੋ ਇੰਨੇ ਵਧੀਆ ਲੋਕ ਨੇ, ਸਾਨੂੰ ਕਹਿੰਦੇ ਜੀ ਖਾਣ ਪੀਣ ਦੀ ਕੋਈ ਰਸ ਦੀ ਲੋੜ ਨਹੀਂ ਹੈਗੀ ਕਿ ਜਦੋਂ ਇੱਥੇ ਪਾਣੀ ਉਤਰ ਗਿਆ ਮਤਲਬ ਫੇਰ ਇੱਥੇ ਡੀਜ਼ਲ ਦੀ ਲੋੜ ਪੈਣੀ ਆ, ਕਹਿੰਦੇ ਸਾਨੂੰ ਖਾਲੇ ਬੋਰਿਆਂ ਦੀ ਲੋੜ ਪੈਣੀ ਆ। ਨਾਲ ਸ਼ਹਿਰ ਚੋਂ ਸਾਨੂੰ ਮਿਲੇ ਸੀ ਸਰਦਾਰ ਜੀ ਇੱਕ, ਬਹੁਤ ਵਧੀਆ ਗੱਲ ਕਰੀ ਆ ਉਹਨਾਂ ਨੇ ਆ। ਕਹਿੰਦੇ ਜਿਹੜੇ ਹੋਰ ਨੇ ਜੀ ਉਹੀ ਰਾਸ਼ਨ ਇਕੱਠਾ ਕਰੀ ਜਾਂਦੇ ਨੇ ਜੀ, ਕਹਿੰਦੇ ਬਹੁਤ ਮਾੜੀ ਸਥਿਤੀ ਹੈਗੀ ਆ ਜੀ, ਕਹਿੰਦਾ ਕਿ ਇੱਥੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਅਸੀਂ ਚੱਲੇ ਆ ਉੱਧਰ ਨੂੰ ਬੰਨ ਕੰਨੀ ਨੂੰ, ਤੁਹਾਨੂੰ ਦਿਖਾਉਣੇ ਆ ਜਾ ਕੇ। ਹੂੰ ਆਹ ਦੇਖੋ ਜੀ ਕਿਵੇਂ ਪਾਣੀ ਚੱਲਿਆ ਹੋਇਆ ਹੈਗਾ, ਵਿੱਚ ਵਿੱਚ ਝੋਨਾ ਦਿਖ ਰਿਹਾ ਹੈ ਮਾੜਾ ਮੋਟਾ। ਜਾ ਰਹੇ ਹਾਂ ਅਸੀਂ ਵੀ ਉਧਰ ਨੂੰ ਯਾਰ, ਇੱਕ ਤਾਂ ਸੜਕ ਬਹੁਤ ਛੋਟੀ ਹੈਗੀ ਆ। ਵਾਹਿਗੁਰੂ ਵਾਹਿਗੁਰੂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਧਰ ਸੁਲਤਾਨਪੁਰ ਲੋਧੀ ਤੋਂ ਅੱਗੇ ਆਏ ਪਏ ਆ ਜੀ, ਜਿੱਥੇ ਬੰਨ ਟੁੱਟਿਆ ਪਿਆ। ਕਿਹੜਾ ਪਿੰਡ ਆ ਪੁੱਤਾ?
ਇਹ ਪਿੰਡ ਚੱਕ ਪੱਤੀ ਬੱਲੂ ਬਹਾਦਰ ਆ ਜੀ।
ਠੀਕ ਆ ਠੀਕ ਆ। ਆਹ ਦੇਖੋ ਯਾਰ ਜਿਹੜਾ ਪਾਣੀ ਚੱਲ ਰਿਹਾ ਗਾਹਾਂ, ਸਾਰਿਆਂ ਦੀਆਂ ਫਸਲਾਂ ਮੋਟਰਾਂ ਡੁੱਬੀਆਂ ਵੀਆਂ ਹੈਗੀਆਂ ਨੇ।
ਹਾਂਜੀ। ਮੋਟਰਾਂ
ਪਹਿਲਾਂ ਨਾਲੋਂ ਕਿੰਨਾ ਕੁ ਪਾਣੀ ਘਟਿਆ ਪੁੱਤ?
ਪਹਿਲਾਂ ਨਾਲੋਂ ਅੱਧਾ ਕੁ ਫੁੱਟ ਪਾਣੀ ਘਟਿਆ ਜੀ।
ਅੱਧਾ ਕੁ ਫੁੱਟ? ਠੀਕ ਆ ਠੀਕ ਆ ਠੀਕ ਆ।
ਹਾਂਜੀ, ਅੱਧਾ ਕੁ ਫੁੱਟ ਘਟਿਆ ਜੀ। ਪੰਜ ਸੱਤ ਦਿਨ ਹੋ ਗਏ ਵਗਦੇ ਨੂੰ ਪਾਣੀ।
ਹਾਂ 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 ਹਾਂ, ਠੀਕ ਆ।
ਹਾਂਜੀ।
ਤੇ ਆ ਭਤੀਜ ਮਿਲ ਗਏ ਦੀ ਯਾਰ, ਇਹਨਾਂ ਦੇ ਨਾਲੇ ਪਿੰਡ ਨੇ, ਇਹਨਾਂ ਦੀਆਂ ਵੀ ਫਸਲਾਂ ਖਰਾਬ ਹੋਈਆਂ ਹੈਗੀਆਂ ਨੇ।
ਹਾਂਜੀ।
ਆ ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਨਹੀਂ ਹੈਗੀ, ਨਾ ਇੱਥੇ ਫੜਦੇ ਹੋ ਹੈਗੇ ਨੇ ਆਪਣੇ ਜਿਹੜੇ ਕਿਸਾਨ ਭਰਾ ਹੈਗੇ ਨੇ ਰਾਸ਼ਨ।
ਹਾਂਜੀ। ਹਾਂਜੀ। ਹਾਂਜੀ।
ਆ ਕਹਿੰਦੇ ਸਾਨੂੰ ਜਦੋਂ ਪਾਣੀ ਉਤਰ ਗਿਆ, ਇੱਕ ਬੀਜ ਤੇ ਇੱਕ ਡੀਜ਼ਲ, ਡੀਜ਼ਲ ਦੀ ਮੇਨ ਇਹਨਾਂ ਨੂੰ ਜ਼ਰੂਰਤ ਜ਼ਿਆਦਾ ਹੈਗੀ ਆ।
ਹਾਂਜੀ। ਹਾਂਜੀ, ਡੀਜ਼ਲ।
ਚਲੋ ਬੋਰਿਆਂ ਦੀ ਵੀ ਹੈਗੀ ਆ, ਖਾਲੀਆਂ ਦੀ, ਮਿੱਟੀ ਦੀ ਵੀ ਹੈਗੀ ਆ, ਪਰ ਮੇਨ ਇਹਨਾਂ ਨੂੰ ਚਾਹੀਦਾ ਹੈ ਡੀਜ਼ਲ ਤੇ ਇੱਕ ਬੀਜ, ਮਤਲਬ ਜੇ ਡਾਈ ਹੋ ਸਕੇ ਤਾਂ ਡਾਈ ਦਾ ਵੀ ਉਪਲਬਧ ਕਰਕੇ ਦੇਣਾ ਚਾਹੀਦਾ ਹੈਗਾ ਇਹਨਾਂ ਨੂੰ।
ਹਾਂਜੀ। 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 ਬੀਜ। ਹਾਂਜੀ। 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 ਹਾਂਜੀ ਜੀ, ਕੋਈ ਰਾਸ਼ਨ ਦੀ ਕੋਈ ਜ਼ਰੂਰਤ ਨਹੀਂ ਆਂਦਾ।
ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ।
ਰਾਸ਼ਨ ਦੀ ਦੱਸ ਦਿਓ ਕੋਈ ਹੈਗੀ ਆ ਜ਼ਰੂਰਤ?
ਨਹੀਂ ਨਹੀਂ, ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ।
ਨਹੀਂ ਜੀ, ਕੋਈ ਜ਼ਰੂਰਤ ਨਹੀਂ ਰਾਸ਼ਨ ਜੀ ਇੱਥੇ।
ਨਾ ਨਾ ਠੀਕ ਆ ਠੀਕ ਆ ਭਤੀਜਾ, ਠੀਕ ਆ, ਹੂੰ ਹਾਂ ਠੀਕ ਆ ਠੀਕ ਆ ਠੀਕ ਆ ਭਤੀਜਾ।
ਸਾਰਿਆਂ ਦੇ ਘਰ ਉਰਲੇ ਬੰਨੇ ਆ, ਕੋਈ ਭਾਵੇਂ ਮੰਨ ਲਓ ਵੀ ਪਾਣੀ ਦੇ ਮੰਨ ਲਓ ਮਾਰਚ ਨੀ ਗਾ ਬੰਦਾ। ਹਾਂਜੀ।
ਬੋਲਣਾ ਇੱਕ ਮਿੰਟ। ਆਹ ਦੇਖੋ ਜੀ, ਉਹ ਵਿਚਾਰੇ ਸੇਵਾ ਲੈ ਕੇ ਆਏ ਵੇ ਨੇ ਮੁੰਡੇ, ਕਿ ਹੋਰ ਜਾਣੇ ਉਹ ਸੇਵਾ ਫੜੀ ਜਾਂਦੇ ਨੇ ਯਾਰ ਇੱਥੇ, ਐ ਬੇਅਬਦੀਆਂ ਹੋ ਰਹੀਆਂ। ਤੇ ਆਹ ਦੇਖੋ ਭਤੀਜਾ ਕਿਵੇਂ ਝੋਨਾ ਡੁੱਬਿਆ ਪਿਆ ਯਾਰ, ਜਿਵੇਂ ਕਿਵੇਂ ਕੋਠੇ ਉਹ ਹੋਏ ਪਏ ਨੇ। ਆਹ ਭਤੀਜ ਦਾ ਆਹ ਭਤੀਜ ਦਾ ਹੀ ਇਲਾਕਾ ਹੈਗਾ, ਅਸੀਂ ਗੱਡੀ 'ਚ ਬਿਠਾ ਲਿਆ ਸੀ ਨਾਲ ਕਿ ਚੱਲ ਸਾਨੂੰ ਬੰਨ ਤੱਕ ਲੈ ਚੱਲ।
ਹਾਂਜੀ।
ਠੀਕ ਆ, ਬਹੁਤ ਲੁੱਟ ਖਸੁੱਟ ਹੋ ਰਹੀ ਆ ਯਾਰ, ਹੋਰੇ ਸੌਦਾ ਫੜੀ ਜਾਂਦੇ ਨੇ।
ਹੂੰ।
ਦੱਸ ਜਿਹੜੇ ਸੇਵਾ ਲੈ ਕੇ ਆਉਣੇ ਹੋ ਯਾਰ, ਇਹਨਾਂ ਦੀ ਡੀਜ਼ਲ ਦੀ ਲੋੜ ਆ ਇਹਨਾਂ ਨੂੰ ਮੇਨ ਜਿਹੜੀ ਹੈਗੀ ਆ, ਕਣਕ ਦੇ ਬੀਜ ਦੀ, ਡੀਏਪੀ, ਠੀਕ ਆ, ਪਸ਼ੂਆਂ ਦੇ ਚਾਰੇ ਦੀ ਲੋੜ ਹੈਗੀ ਆ ਯਾਰ।
ਹਾਂਜੀ।
ਠੀਕ ਆ, ਖਾਣ ਪੀਣ ਦੀਆਂ ਤਾਂ ਕਹਿੰਦੇ ਚੀਜ਼ਾਂ ਦੀ ਕਿਸੇ ਦੀ ਲੋੜ ਹੀ ਨਹੀਂ ਹੈਗੀ ਇੰਨੀ ਜ਼ਿਆਦਾ ਇੱਥੇ ਆਹ ਇਲਾਕੇ 'ਚ ਜਿੱਥੇ ਅਸੀਂ ਆਏ ਵੀ ਆ ਸੁਲਤਾਨਪੁਰ ਲੋਧੀ ਵਾਲੇ।
ਹਾਂਜੀ, ਕੋਈ ਲੋੜ। ਹਾਂਜੀ।
ਇੱਥੇ ਮਤਲਬ ਹੋਰੇ ਲੋਕ ਨੇ ਯਾਰ, ਸ਼ਕਲਾਂ ਜੀ ਹੋਰ ਤਰ੍ਹਾਂ ਦੀਆਂ ਨੇ ਉਹਨਾਂ ਦੀਆਂ, ਉਹ ਰੇਹੜੀਆਂ ਲਈ ਫਿਰਦੇ ਨੇ ਇੱਥੇ। ਇੱਕ ਟਰਾਲੀ ਜਾ ਰਹੀ ਆ ਸਾਡੇ ਸਾਹਮਣੇ, ਜੂੰ ਲੱਗੇ ਧੱਕੇ ਨਾਲ ਤਾਂ ਆਹ ਕੰਮ ਕਰ ਰਹੇ ਨੇ ਯਾਰ।
ਹਾਂਜੀ।
ਸਾਨੂੰ ਵੀ ਰਸਤੇ 'ਚ ਰੋਕਿਆ ਦੋ ਜਗ੍ਹਾ, ਪਰ ਅਸੀਂ ਰੁਕੇ ਨਹੀਂ ਹੈਗੇ। ਬਾਕੀ ਤੂੰ ਦੱਸ ਭਤੀਜ, ਫਰਾਡ ਸਿਸਟਮ ਆ ਸਾਰਾ?
ਹਾਂਜੀ ਭਾਈ, ਇੱਥੇ ਫਰਾਡ ਆ ਜੀ, ਫਰਾਡ। ਕੋਈ ਚੀਜ਼ ਦੀ ਲੋੜ ਨਹੀਂ ਇੱਥੇ, ਰਾਸ਼ਨ ਪਾਣੀ ਦੀ ਕਿਸੇ ਚੀਜ਼ ਦੀ ਲੋੜ ਨਹੀਂ। ਵਿਹਲੇ ਬਸ ਬੈਠੇ ਬੰਨਾਂ ਤੇ ਰਾਸ਼ਨ ਉਡੀਕਦੇ ਇੱਥੇ।
ਹੂੰ ਹੂੰ ਹੂੰ
ਕਿਸੇ ਚੀਜ਼ ਦੀ ਇਹਨਾਂ ਦੀ ਮਰਲਾ ਪੈਲੀ ਨਹੀਂ ਹੈਗੀ ਜਿੰਨਾ ਤੇ ਜਿਹੜੇ ਇੱਥੇ ਰਾਸ਼ਨ ਲੈਂਦੇ।
ਹੂੰ ਨਾ ਨਾ ਠੀਕ ਆ ਠੀਕ ਆ, ਹੂੰ ਨਾ ਮੈਨੂੰ ਪਤਾ ਯਾਰ, ਪਤਾ ਮੈਨੂੰ।
ਜ਼ਿਮੀਦਾਰ ਬੰਦਾ ਤੇ ਲੈਂਦਾ ਹੀ ਨਹੀਂ ਰਾਸ਼ਨ। ਹਾਂਜੀ, ਸਿਰਫ ਇੱਥੇ ਲੋੜ ਆ ਚਾਰੇ ਦੀ ਲੋੜ ਆ, ਮੰਨ ਲਓ ਜਿੰਨਾ ਦੇ ਪੱਠੇ ਮਰੇ ਆ, ਜਿੰਨਾ ਤੋਂ ਡੰਗਰ ਆ, ਉਹਨਾਂ ਸਿਰਫ ਚਾਰੇ ਦੀ ਲੋੜ ਆ ਜੀ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ।
ਹੂੰ ਹਾਂ ਠੀਕ ਆ ਜੀ। ਤੇ ਇੱਕ ਡੀਜ਼ਲ ਤੇ ਕਣਕ ਦਾ ਬੀਜ, ਡੀਏਪੀ।
ਹਾਂਜੀ, ਡੀਜ਼ਲ ਡੀਜ਼ਲ, ਕਣਕ ਦਾ ਬੀਜ ਤੇ ਬਸ ਡੀਏਪੀ।
ਠੀਕ ਆ ਠੀਕ ਆ। ਆ ਸੁਣ ਲਿਆ ਭਾਈ, ਆ ਸੁਣ ਲਓ ਕੀ ਕਹਿ ਰਿਹਾ।
ਹਾਂਜੀ। ਹਾਂਜੀ।
ਆ ਲੱਗੇ ਪਏ ਨੇ ਜੀ, ਬੰਨ ਤੇ ਖੜੇ ਆ, ਮਸ਼ੀਨ ਵੀ ਚੱਲ ਰਹੀ ਆ ਮਗਰ। ਹੁਣ ਰਸਤਾ ਬਣਾਉਣਗੇ, ਫਿਰ ਕਹਿੰਦੇ ਮਿੱਟੀ ਪਾਉਣੀ ਸ਼ੁਰੂ ਕਰਾਂਗੇ। ਆ ਬਾਪੂ ਜੀ ਨੇ। ਬਾਪੂ ਜੀ ਕਿਹੜਾ ਪਿੰਡ ਆ ਆਪਣਾ?
ਹਾਜੀਪੁਰ ਜੀ।
ਹਾਜੀਪੁਰ। ਠੀਕ ਆ ਠੀਕ ਆ
ਹਾਂਜੀ, ਜ਼ਮੀਨ ਆਪਣੀ ਇੱਥੇ ਹੈਗੀ ਸੁਰਦੁੱਲਾਪੁਰ ਭੀਮ ਕਦੀਮ ਦੇ ਮੰਡ 'ਚ,
ਠੀਕ ਆ ਠੀਕ ਆ ਹਾਂਜੀ,
ਤੇ ਜਿਹੜਾ ਆਪਣਾ ਪਿੰਡ ਹਾਜੀਪੁਰ ਆ।
ਠੀਕ ਆ। ਤੇ ਆਪਾਂ ਨੂੰ ਤਾਰ ਦੀ ਲੋੜ ਆ ਮੇਨ ਇੱਥੇ ਬੋਰੇ।
ਹਾਂਜੀ, ਨਾਮ ਮੇਰਾ ਜਸਵਿੰਦਰ। ਹਾਂਜੀ, ਮੇਨ ਤਾਰ ਤੇ ਬੋਰੇ, ਹਾਂਜੀ, ਜਾਂ ਮਿੱਟੀ ਦੀ।
ਠੀਕ ਆ ਜੀ। ਤੇ ਮੈਂ ਯਾਰ ਠੀਕ ਆ ਜੀ, ਜਿੰਨੇ ਵੀ ਮੇਰੇ ਭੈਣ ਭਰਾ ਮੈਨੂੰ ਆਲੇ ਦਾਲੇ ਤੋਂ ਦੇਖਦੇ ਨੇ, ਸੁਣਦੇ ਨੇ, ਆਹ ਦੇਖ ਲਓ ਯਾਰ, ਆਹ ਕਿਹੜੀ ਜਗ੍ਹਾ ਜੀ, ਲੋਕੇਸ਼ਨ ਬੋਲਦੇ ਬਾਪੂ?
ਇਹ ਹੈਗਾ ਜੀ ਸੁਰਦੁੱਲਾਪੁਰ ਦਾ ਮੰਡ ਭੀਮ ਕਦੀਮ ਤੇ ਬਿਆਸਾ ਦਰਿਆ।
ਠੀਕ ਆ ਜੀ, ਠੀਕ ਹੈ। ਨਾਮ ਕੀ ਆ ਬਾਪੂ ਤੇਰਾ?
ਜਸਵਿੰਦਰ ਸਿੰਘ ਜੀ, ਹਾਜੀਪੁਰ, ਚੁਰਾਨਵੇਂ ਇੱਕ ਚੁਹੱਤਰ ਸਤਾਸੀ ਛੇ ਸੌ ਨੌਂ।
ਠੀਕ ਆ ਜੀ। ਫੋਨ ਨੰਬਰ ਬੋਲਦੇ ਬਾਪੂ।
ਮੈਂ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ, ਸਾਨੂੰ ਰਾਸ਼ਨ ਦੀ, ਤੂੜੀ ਪੱਠੇ ਦੀ ਹਾਲੇ ਕੋਈ ਲੋੜ ਨਹੀਂ। ਉਹ ਜਿਹੜੀ ਕਿਸੇ ਦੀ ਸੇਵਾ ਕਰਨੀ, ਜਦੋਂ ਪਾਣੀ ਲੱਥਿਆ, ਉਹ ਗਰੀਬ ਬੰਦਿਆਂ ਨੂੰ ਜਿਹੜੇ ਆ ਦੋ ਦੋ ਚਾਰ ਕਿੱਲੇ ਵਾਲੇ, ਉਹਨਾਂ ਨੂੰ ਡਾਇਆ ਲੈ ਦਿਓ, ਤੇਲ ਲੈ ਦਿਓ, ਕਣਕ ਲੈ ਦਿਓ, ਉਹਨਾਂ ਦੀ ਬਜਾ ਦਿਓ।
ਹੂੰ।
ਤੇ ਬਾਕੀ ਇਸ ਵੇਲੇ ਸਾਨੂੰ ਇੱਕ ਮਿੱਟੀ ਦੀ ਤੇ ਬੋਰਿਆਂ ਦੀ ਤੇ ਨਾਲ ਸਾਨੂੰ ਤਾਰ ਜਿਹੜੀ ਇਹਦੇ ਵਿੱਚ ਕਰੇਟ ਪਾ ਕੇ ਦਰਿਆ ਬੰਨਣਾ ਵਾ।
ਠੀਕ ਆ, ਠੀਕ ਆ ਬਾਪੂ ਜੀ। ਸੁਣ ਲਿਆ ਭਾਈ ਮੁੰਡਿਓ, ਨੰਬਰ ਵੀ ਬਾਪੂ ਜੀ ਨੇ ਬੋਲਤਾ ਯਾਰ, ਤੇ ਸਿੱਧਾ ਕੰਟੈਕਟ ਕਰੋ, ਮੇਰਾ ਕਹਿਣ ਦਾ ਭਾਵ ਹੈਗਾ।
ਬਸ ਇਹ ਚੁਰਾਨਵੇਂ ਇੱਕ ਚੁਹੱਤਰ ਸਤਾਸੀ ਛੇ ਸੌ ਨੌਂ, ਜਸਵਿੰਦਰ ਸਿੰਘ, ਪਿੰਡ ਹਾਜੀਪੁਰ।
ਠੀਕ ਆ, ਠੀਕ ਆ ਬਾਪੂ ਜੀ, ਠੀਕ ਆ ਜੀ।
ਇਹ ਸਾਰੇ ਸਾਡੇ।
ਹਾਂਜੀ, ਆਹ ਦੇਖੋ ਯਾਰ, ਪਾਣੀ ਚੱਲ ਰਿਹਾ, ਮਸ਼ੀਨ ਚੱਲ ਰਹੀ ਹੈਗੀ ਆ। ਤੇ ਆ ਹੁਣ ਦੂਏ ਬੰਨ ਤੇ ਚੱਲੇ ਨੇ ਵਿਚਾਰੇ ਕਿਸ਼ਤੀ ਲੈ ਕੇ,
ਨਹੀਂ, ਵੱਡਾ ਬੰਨ ਨਹੀਂ ਟੁੱਟਾ, ਇਹ ਬੰਨ ਟੁੱਟਾ।
ਤੇ ਪ੍ਰਸ਼ਾਦਾ ਲੈ ਕੇ ਚੱਲੇ ਨੇ ਬਾਈ ਉਧਰ ਦੂਏ ਬੰਨ ਤੇ। ਤੇ ਕਹਿੰਦੇ ਨੇ ਯਾਰ ਬਾਈ ਕਿ ਚਲੋ ਜੇ ਚੱਲਣਾ ਕਿਸ਼ਤੀ 'ਚ।
ਵਾਰਸ ਜਿਹਦੀ ਜ਼ਿੰਦਗੀ ਆ ਪਰਮਾਤਮਾ ਦੀ, ਵਾਰਸ ਜਿੰਨਾ ਮਰਜ਼ੀ ਦੇ ਦੇ।
ਮੈਂ ਕਿਹਾ ਚੱਲ ਅਸੀਂ ਤਾਂ ਕਿਸ਼ਤੀ 'ਚ ਕੀ ਕਰਨਾ ਹੈ ਯਾਰ, ਆਪਾਂ ਤਾਂ ਜੋ ਇਹਨਾਂ ਨੂੰ ਪ੍ਰੋਬਲਮ ਹੈਗੀ ਆਪਾਂ ਨੂੰ ਪਤਾ ਲੱਗ ਗਿਆ, ਉਹ ਆਪਾਂ ਵੀਡੀਓ ਪਾਤੀ ਤੇ ਹੋਰ ਪਾਵਾਂਗੇ, ਆਵਾਂਗੇ ਜਦੋਂ ਸੁੱਕ ਪੱਕੇ 'ਚ ਡੀਜ਼ਲ ਵੀ ਲੈ ਕੇ ਆਵਾਂਗੇ ਤੇ ਕਣਕ ਦਾ ਬੀਜ ਵੀ ਲੈ ਕੇ ਆਵਾਂਗੇ ਜਿੰਨੇ ਜੋਗੇ ਹੈਗੇ ਆ ਆਪਾਂ।
ਹਾਂਜੀ ਹਾਂਜੀ ਜੀ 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 ਹਾਂਜੀ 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 ਰਾਜੀ ਰਾਜੀ ਖੁਸ਼ੀ ਰਾਜੀ।
ਬਹੁਤ ਮਾੜੀ ਕੰਡੀਸ਼ਨ ਹੈਗੀ ਆ ਯਾਰ, ਧੰਨ ਜਿਗਰਾ ਯਾਰ ਇਹਨਾਂ ਦਾ। ਫਿਰ ਵੀ ਆ ਕਹਿੰਦੇ ਨੇ ਕਿ ਸਾਨੂੰ ਰਾਸ਼ਨ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ ਹੈਗਾ। ਦੇਖੋ ਜਿਗਰਾ ਹੈ। ਚੱਲ ਵੀ ਚੱਲ ਇੱਕ ਚੱਲ ਇਹ ਗੱਲ ਹੋਰ ਆ, ਚਲੋ ਯਾਰ ਨੁਕਸਾਨ ਹੋ ਗਿਆ, ਨਹੀਂ ਹੋਣਾ ਚਾਹੀਦਾ ਹੈਗਾ, ਪਰ ਇਹਦੇ ਵਿੱਚ ਇੱਕ ਗੱਲ ਭਤੀਜੇ ਹੋਰ ਵੀ ਹੈਗੀ ਆ ਸੋਚਣ ਵਾਲੀ ਕਿ ਜਿਵੇਂ ਹੁਣ ਇਹਨਾਂ ਦੇ ਖੇਤ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਦੋ ਦੋ ਫੁੱਟ ਜੋ ਵੀ ਰੇਤਾ ਆਇਆ ਹੈਗਾ, ਫਿਰ ਜਦੋਂ ਨੁਕਸਾਨ ਇਹਨਾਂ ਨੇ ਝੱਲਿਆ ਏ, ਫਸਲ ਇਹਨਾਂ ਦੀ ਖਰਾਬ ਹੋਈ ਆ, ਰੇਤਾ ਵੀ ਇਹਨਾਂ ਦਾ ਹੀ ਚਾਹੀਦਾ ਹੈ ਕਿਸਾਨਾਂ ਦਾ।
ਹਾਂਜੀ ਹਾਂਜੀ
ਮਤਲਬ ਸਰਕਾਰ ਨੇ ਜੇ ਆਪ ਕੁਝ ਨਹੀਂ ਦੇਣਾ ਹੈਗਾ, ਤੁਸੀਂ ਇਹਨਾਂ ਨੂੰ ਰੇਤਾ ਦਾ ਆਪਦਾ ਕਿਸੇ ਨੂੰ ਗਾਹਾਂ ਵੇਚ ਲੈਣ ਦਿਓ।
ਜੀ
ਜਦੋਂ ਝਾਲਾ ਚੱਲ ਰਹੇ ਨੇ, ਮਾਰਾ ਖਾ ਰਹੇ ਨੇ, ਆ ਵੀ ਗੱਲ ਪਰ ਠੀਕ ਆ ਬਜ਼ੁਰਗਾਂ ਦੀ, ਠੀਕ ਆ ਨਾ, ਆ ਹੋਣਾ ਚਾਹੀਦਾ ਹੈਗਾ, ਸੀਐਮ ਨੂੰ ਚਾਹੀਦਾ ਹੈ ਜੇ ਤੂੰ ਆਹੀ ਕੰਮ ਕਰ ਦਵੇਂ, ਠੀਕ ਆ, ਤੁਹਾਨੂੰ ਲੋਕ ਸਰਾਹੁਣ ਲੱਗ ਜਾਣਗੇ। ਨਹੀਂ ਤਾਂ ਭਾਈ ਪਤਾ ਹੀ ਆ ਲੋਕਾਂ ਨੂੰ ਜੋ ਹੋ ਰਿਹਾ ਹੈ, ਦੱਸਣ ਦੀ ਲੋੜ ਹੀ ਨਹੀਂ ਹੈਗੀ।
ਜੀ ਜੀ ਜੀ।
ਬਾਕੀ ਤੂੰ ਦੱਸ ਦੇ ਬਾਪੂ।
ਬਾਕੀ ਅਸੀਂ ਕਹਿੰਦੇ ਆ ਵੀ ਜਿਹਦੇ ਜ਼ਿਆਦੀ ਰੇਤ ਤੋਂ ਪੈ ਗਈ, ਗੌਰਮੈਂਟ ਉਹਨੂੰ ਚੁੱਕਣ ਦੇਵੇ, ਕੋਈ ਮੈਨਗਲ ਮੂਨਗ ਦਾ ਮਤਲਬ ਨਹੀਂ।
ਹੂੰ ਹੂੰ ਹੂੰ
ਜਿੱਥੇ ਲੋੜ, ਪਹਿਲੀ ਗੱਲ ਤੇ ਜ਼ਿਮੀਂਦਾਰਾਂ ਦੇ ਜਿੱਥੇ ਟੁੱਟੇ ਉਹਨਾਂ ਤੋੜਾਂ 'ਚ ਪਾ ਲੈਣੀ ਆ, ਤੇ ਜਿਹੜੀ ਉਹਨਾਂ ਦੀ ਪੈਲੀ ਸੌਖੀ ਬਣ ਜਾਵੇ।
ਹਾਂ ਜੀ, ਠੀਕ ਆ, ਠੀਕ ਆ ਜੀ।
ਜਿਹੜਾ ਇੱਕ ਨਵਾਂ ਰੂਲ ਬਣਾ ਲਿਆ, ਮੈਨਗ ਚੁੱਕੂਗੀ, ਦਸ ਹਜ਼ਾਰ ਨੂੰ ਟਰੱਕ ਟਰਾਲੀ ਮਿਲਦੀ ਆ ਫੇਰ ਠੀਕ ਆ, ਤੇ ਜ਼ਿਮੀਂਦਾਰ ਜੇ ਆਪਦੇ ਖੱਤੇ ਚੁੱਕਦਾ ਉਹਨੂੰ ਚੁੱਕਣ ਨਹੀਂ ਦਿੰਦੇ।
ਹਾਂ ਹੂੰ ਹੂੰ ਉਹਦਾ ਪਤਾ ਜੀ।
ਫੇਰ ਇਹ ਤੋਂ ਮਿਲਦੀ ਆ ਕੋਠੀ ਪਾਉਣ ਨੂੰ, ਤੇ ਜੇ ਆਪਦੇ ਖੇਤ ਚੋਂ ਚੁੱਕਦਾ ਉਦੋਂ ਮੈਨਗ ਆ ਜੀ।
ਹੂੰ ਹੂੰ ਚਲੋ ਭਾਈ ਇਹਦਾ ਵੀ ਹੱਲ ਕਰਨਾ ਚਾਹੀਦਾ। ਚੱਲ ਠੀਕ ਆ ਪੁੱਤ।
ਹਾਂਜੀ, ਆ ਵੀ ਮੇਰੇ ਭਤੀਜ ਆਏ ਵੇ ਨੇ ਕਕਰਾਲੀ ਸਾਹਿਬ ਤੋਂ।
ਹਾਂਜੀ, ਘਰਾਲੀ ਸਾਹਿਬ ਦੇ ਲਾਗੇ ਬਠੋਈ ਖੁਰਦ ਪਿੰਡ ਹੈ ਜੀ।
ਹਾਂ, ਆ ਭਤੀਜ ਲੈ ਕੇ ਆਏ ਨੇ, ਉਹ ਪਿੱਛੇ ਤੁਹਾਨੂੰ ਚਾਰ ਦਿਖਦਾ ਹੋਊਗਾ, ਚਾਰ ਦੀਆਂ ਟਰਾਲੀਆਂ ਲੈ ਕੇ ਆਏ ਨੇ। ਹਾਂਜੀ, ਅਸੀਂ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਖੜੇ ਆ, ਭਤੀਜ ਚਾਰ ਲੈ ਕੇ ਆਏ ਵੇ ਹੈਗੇ ਨੇ ਟਕਾਲੇ ਤੋਂ। ਹਾਂਜੀ, ਜਲੰਧਰ ਖੜੇ ਆ ਜੀ, ਲਾਈਟਾਂ ਤੇ ਜਾ ਰਹੇ ਹਾਂ। ਹਾਂਜੀ, ਚਾਹ ਪੀ ਰਹੇ ਸੀ ਰਸਤੇ 'ਚ, ਲੁਧਿਆਣੇ ਤੋਂ ਥੋੜਾ ਜਿਹਾ ਪਿੱਛੇ ਹੈਗੇ ਆ ਵੀਹ ਕੁ ਕਿਲੋਮੀਟਰ। ਹਾਂਜੀ, ਚਾਹ ਪੀ ਲਈ ਜੀ, ਹੁਣ ਚੱਲਦੇ ਆ ਪਿੰਡ ਵੱਲ ਜਾ ਰਹੇ ਹਾਂ ਜੀ। ਆ ਪੁਲ ਤੇ ਹੈਗੇ ਆ ਲਾਡੋਵਾਲ ਵਾਲੇ ਤੇ।
ਮੈਂ ਕਿੱਥੇ
ਪਾਣੀ ਦੀ ਸਪੀਡ ਕਾਫੀ ਹੈਗੀ ਆ ਯਾਰ।
ਆ ਕੇ ਦੇਖ ਚੱਲ ਦੇਖ ਅੱਧਾ ਘੰਟਾ ਹਲੇ ਉਹਨੂੰ ਦੇਖ ਦੇਖਦੇ ਆ।
ਹਾਂਜੀ, ਟੋਲ ਤੋਂ ਮਗਰ ਹੈਗੇ ਆ ਜੀ, ਪਾਣੀ ਕਾਫੀ ਤੇਜ਼ ਆ ਯਾਰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਹੋਰ ਦੱਸੋ, ਠੀਕ ਹੋ?
ਤੂੰ ਵਿਹਲਾ ਤਾਂ ਹੋ।
ਸ਼ੱਕ ਦੀ ਨਹੀਂ। ਹਾਂਜੀ ਦੋਸਤੋ, ਜਲੰਧਰ ਤੋਂ ਆ ਰਹੇ ਸੀ ਲੁਧਿਆਣੇ ਵੱਲ ਨੂੰ, ਜਿਹੜਾ ਆਹ ਟੋਲ ਪਲਾਜ਼ਾ ਜਿਹਾ ਲੱਗਿਆ ਹੋਇਆ, ਜਦ ਆਪਾਂ ਜਲੰਧਰ ਤੋਂ ਲੁਧਿਆਣੇ ਨੂੰ ਆਉਣੇ ਆ, ਇੰਨੇ ਖੱਡੇ ਨੇ ਬੜੇ ਹਾਈਵੇ ਦੇ ਵਿੱਚ, ਗੱਲਾਂ ਛੱਡ ਦੋ। ਫਿਰ ਟੋਲ ਕਿਸ ਚੀਜ਼ ਦਾ ਲੈਂਦੇ ਨੇ ਯਾਰ? ਜਾਂ ਤਾਂ ਦੋਸਤੋ ਆਹ ਜਿੰਨਾ ਰੇਟ ਰੱਖਿਆ ਹੋਇਆ, ਰੇਟ ਅੱਧਾ ਕਰ ਦੇਣ ਟੋਲ ਦਾ ਸਾਰਿਆਂ ਵਾਸਤੇ। ਜਦੋਂ ਤੁਸੀਂ ਟੋਲ ਪੂਰਾ ਲੈਂਦੇ ਹੋ, ਉਹਨਾਂ ਨੂੰ ਟੋਇਆਂ ਨੂੰ ਕੌਣ ਭਰੂਗਾ? ਪਿੱਛੇ ਇੱਕ ਟਰੱਕ ਵੀ ਪਲਟਿਆ ਪਿਆ ਸੀਗਾ, ਗੱਡੀ ਦੀ ਕੀ ਤੀ ਉਹ, ਟਰੱਕ ਦੀ ਕੀ ਕੋਈ ਹੋਰ ਵਾਹਨ ਦੀ?
ਇੱਕ ਟਰੱਕ ਸੀ, ਇੱਕ ਟਾਟਾ ਚਾਰ ਸੌ ਸੱਤ।
ਹਾਂ, ਮਤਲਬ ਜਿਵੇਂ ਟੋਏ ਨੇ, ਹੁਣ ਉਹਨੂੰ ਕੀ ਪਤਾ ਹੈ ਜਿਵੇਂ ਸਪੀਡ ਨਾਲ ਹੁੰਦੀ ਆ ਗੱਡੀ, ਇੱਕੋ ਲਖਤ ਵੱਜਦੀ ਆ ਯਾਰ, ਐਕਸੀਡੈਂਟ ਕੋਈ ਵੀ ਹੋ ਸਕਦਾ ਹੈ, ਠੀਕ ਆ ਨਾ? ਮਤਲਬ ਆ ਬਣਾਉਣੇ ਚਾਹੀਦੇ ਨੇ, ਐਂ ਥੋੜੋ ਆ ਕੇ ਧੱਕਾ। ਤੇ ਇੱਕ ਹਾਂ ਖੱਡੇ ਹੈ ਉਹ ਬਹੁਤ ਨੇ, ਲੋਕਾਂ ਨੂੰ ਪਤਾ ਹੀ ਆ, ਬੋਲਦੇ ਪਤਾ ਨਹੀਂ ਕਾਹਤੋਂ ਨਹੀਂ ਹੈਗੇ, ਸਮਝ ਤੋਂ ਬਾਹਰ ਆ ਗੱਲ।
ਆ ਗਏ।
ਬੋਲਿਆ ਕਰੋ ਯਾਰ ਮਾੜਾ ਮੋਟਾ ਆਦੇ ਹੱਕਾਂ ਲਈ। ਹਾਂਜੀ ਦੋਸਤੋ, ਚੱਲਦੇ ਆ ਹੁਣ ਉਰੇ ਖੰਨੇ ਦਾਣਾ ਮੰਡੀ 'ਚ ਸੀਗਾ, ਇੱਥੋਂ ਗੱਡੀ ਚੱਕਣੀ ਸੀ ਉਹਨਾਂ ਨੇ ਨਾਲ ਦੇ ਮੁੰਡਿਆਂ ਨੇ। ਹਾਂਜੀ, ਪਿੰਡ ਨੂੰ ਜਾ ਰਹੇ ਆ ਜੀ। ਆ ਮੇਰੇ ਭਤੀਜ ਆ ਗਏ ਖੰਨੇ ਵਾਲੇ। ਖੰਨਾ ਹੀ ਆ ਤੇਰਾ?
ਹਾਂਜੀ ਹਾਂਜੀ ਵੀਰੇ, ਖੰਨਾ ਹੀ ਹੈ ਜੀ।
ਤੇ ਆ ਇਹਦਾ ਵੀਰ ਦਾ ਵੀ ਖੰਨਾ ਹੀ ਆ। ਤੇਰਾ ਕਿਹੜਾ ਹੈ?
ਖੰਨਾ ਹੀ ਹੈ ਜੀ ਇਹਦਾ ਵੀ।
ਆ ਵੀ ਖੰਨੇ ਦਾ ਹੈ, ਠੀਕ ਆ। ਆ ਵੀਰ ਠੀਕ ਆ, ਹੋ ਠੀਕ ਹੋ?
ਮੇਰਾ ਪਿੰਡ ਭੌਰਲਾ ਜੀ, ਬੀਜੇ ਦੇ ਨਾਲ ਹੀ।
ਐਨ
ਹਾਂ ਜੀ ਹਾਂ, ਵਧੀਆ
ਠੀਕ ਚਾਹੀਦਾ
ਓਕੇ ਰਿਪੋਰਟਾਂ ਜੀ।
ਜੀ, ਵਧੀਆ ਜੀ।
ਓਕੇ ਚਾਹੀਦੀ ਆ ਯਾਰ। ਹਾਂਜੀ, ਜਾ ਰਹੇ ਹਾਂ ਜੀ ਪਿੰਡ ਨੂੰ। ਆ ਮੇਰੇ ਭਤੀਜ ਆ ਗਏ ਦੋਏ, ਦਿਖਾ ਤਾਂ ਦੇ ਹੁਣ ਮੂੰਹ, ਸੰਗਦਾ ਕਾਹਤੋਂ ਆ?
ਉੱਧਰ ਦੇਖ। ਨਹੀਂ ਨਹੀਂ।
ਹਾਂਜੀ, ਖੰਨੇ ਖੜਾ ਤੀ ਆ ਮਾਰਕੀਟ ਜੀ ਚ, ਟਿੰਮੀ ਉਹਨਾਂ ਵਾਸਤੇ ਲੈ ਲਿਆ ਕੇ ਐਫ ਸੀ। ਹੁਣ ਚੱਲਦੇ ਆ ਪਿੰਡ ਵੱਲ ਨੂੰ ਆਪਾਂ, ਤੇ ਇੱਥੇ ਵੀ ਭਤੀਜ ਮਿਲ ਗਏ ਦੀ ਮੈਨੂੰ ਖੰਨੇ ਵਾਲੇ। ਚੱਲਦੇ ਆ ਜੀ ਪਿੰਡ ਨੂੰ, ਲੈ ਲਿਆ ਸਮਾਨ ਆਪਾਂ। ਸਤਿ ਸ੍ਰੀ ਅਕਾਲ ਜੀ, ਹੁਣੇ ਆਇਆ ਜੀ ਘਰੇ ਮੈਂ, ਤੇ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਪੱਚੀ ਮਿੰਟ, ਤੇ ਬਲੌਗ ਅੱਜ ਮਾੜਾ ਮੋਟਾ ਲੇਟ ਫੇਟ ਹੋ ਜਾਊਗਾ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਘੰਟੀ ਵਾਲੀ ਬਟਨ ਦੱਬਿਓ ਤਾਂ ਜੋ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਹੁਤ ਸਥਿਤੀ ਜੀ ਠੀਕ ਨਹੀਂ ਯਾਰ, ਮਨ ਦੁਖੀ ਹੋਇਆ ਦੇਖ ਕੇ ਯਾਰ, ਐ ਫਸਲਾਂ ਡੁੱਬੀਆਂ ਪਈਆਂ ਨੇ, ਪਰ ਚਿਹਰਿਆਂ ਤੇ ਉਹਨਾਂ ਦੇ ਫਿਰ ਵੀ ਸਾਰਿਆਂ ਦੇ ਉਹ ਹੈਗਾ, ਮਤਲਬ ਜਿੰਦਾ ਦਿਲੀ ਹੈਗੀ ਆ ਯਾਰ। ਤੇ ਸਾਨੂੰ ਪਕੌੜੇ ਵੀ ਖਿਲਾਏ ਯਾਰ ਉੱਥੇ ਚਾਹ ਨਾਲ। ਸਲੂਟ ਆ ਯਾਰ ਤੁਹਾਨੂੰ ਸਾਰਿਆਂ ਨੂੰ, ਲਵ।